ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਪੰਜਾਬੀ Aadhunik Kaav, ਜਿਸ ਦਾ ਕਵੀ ਹੈ ਜਗਤਾਰ, ਉਹਨਾਂ ਦਾ ਜੀਵਨ ਕਾਲ ਉੱਨੀ ਸੌ ਪੈਂਤੀ ਤੋਂ ਦੋ ਹਜ਼ਾਰ ਦਸ ਈਸਵੀ ਤੱਕ ਦਾ ਹੈ। ਇਹ ਮਾਸਟਰ ਕੈਡਰ, U G C ਤੇ ਆਲ ਗਵਰਨਮੈਂਟ ਐਗਜ਼ਾਮ ਦੇ ਵਿਦਿਆਰਥੀਆਂ ਲਈ ਬੜੀ ਲਾਹੇਵੰਦ ਵੀਡੀਓ ਹੈ। ਸੋ ਗੱਲਬਾਤ ਕਰਦੇ ਹਾਂ ਆਧੁਨਿਕ ਕਵੀ ਜਗਤਾਰ ਦੇ ਬਾਰੇ, ਜਿਨ੍ਹਾਂ ਦਾ ਜਨਮ ਤੇਈ ਮਾਰਚ ਉੱਨੀ ਸੌ ਪੈਂਤੀ ਈਸਵੀ ਨੂੰ ਹੋਇਆ। ਕਿੱਥੇ? ਜਨਮ ਸਥਾਨ ਰਾਜ ਗੋਮਾਲ, ਜਿਹੜਾ ਕਿੱਥੇ ਹੈ ਜੀ? ਜ਼ਿਲ੍ਹਾ ਜਲੰਧਰ, ਭਾਵ ਦੁਆਬੇ ਦੇ ਇਲਾਕੇ ਨਾਲ ਸੰਬੰਧ ਰੱਖਦੇ ਸਨ ਜਗਤਾਰ। ਇਹ ਪ੍ਰਸ਼ਨ ਆਂਦਾ ਹੈ ਕਿ ਉਹ ਕਿਹੜੇ ਇਲਾਕੇ ਨਾਲ ਸੰਬੰਧ ਰੱਖਦੇ ਸਨ, ਤਾਂ ਦੁਆਬੇ ਦੇ ਇਲਾਕੇ ਨਾਲ ਜਗਤਾਰ ਦਾ ਸੰਬੰਧ ਸੀ। ਜਗਤਾਰ ਦੇ ਪਿਤਾ ਜੀ ਦਾ ਨਾਮ ਸਰਦਾਰ ਨੱਥਾ ਸਿੰਘ, ਜਗਤਾਰ ਦੇ ਮਾਤਾ ਜੀ ਦਾ ਨਾਮ ਸ਼੍ਰੀਮਤੀ ਗੁਰਚਰਨ ਕੌਰ। ਤੇ ਉਹ ਕਿੰਨੇ ਪੜ੍ਹੇ ਲਿਖੇ ਸਨ, ਕਿੰਨੀ ਸਿੱਖਿਆ ਹਾਸਲ ਕੀਤੀ? ਪੰਜਾਬੀ, ਉਰਦੂ, ਫਾਰਸੀ ਤਿੰਨ ਭਾਸ਼ਾਵਾਂ ਵਿੱਚ ਉਹਨਾਂ ਨੇ ਐਮ ਏ ਕੀਤੀ ਸੀ। ਜਨਮ, ਜਨਮ ਸਥਾਨ, ਮਾਤਾ ਅਤੇ ਪਿਤਾ ਦਾ ਨਾਮ, ਇਹ ਪ੍ਰਸ਼ਨ ਕਈ ਵਾਰ ਮਾਸਟਰ ਕੈਡਰ ਦੀਆਂ ਪ੍ਰੀਖਿਆਵਾਂ ਵਿੱਚ ਪੁੱਛੇ ਜਾਂਦੇ ਨੇ, ਸੋ ਇੰਪੋਰਟੈਂਟ ਪ੍ਰਸ਼ਨ ਨੇ। ਸਿੱਖਿਆ ਉਹਨਾਂ ਨੇ ਤਿੰਨ ਭਾਸ਼ਾਵਾਂ ਵਿੱਚ ਜੋ ਹੈ ਐਮ ਏ ਕੀਤੀ ਸੀ, ਪੰਜਾਬੀ, ਉਰਦੂ ਤੇ ਫਾਰਸੀ ਭਾਸ਼ਾ। ਹੁਣ ਗੱਲਬਾਤ ਕਰਦੇ ਹਾਂ ਉਹਨਾਂ ਦੀਆਂ ਕਾਵਿ ਰਚਨਾਵਾਂ ਦੇ ਬਾਰੇ। ਪਹਿਲੀ ਤੇ ਅਖੀਰੀ ਕਾਵਿ ਰਚਨਾ ਦਾ ਨਾਮ ਬੜੀ ਵਾਰ ਪੁੱਛਿਆ ਜਾਂਦਾ ਹੈ। ਸੋ ਉਹਨਾਂ ਦੀ ਪਹਿਲੀ ਕਾਵਿ ਰਚਨਾ ਸੀ ਰੁੱਤਾਂ ਰਾਂਗਲੀਆਂ, ਜੋ ਉੱਨੀ ਸੌ ਸਤਵੰਜਾ ਈਸਵੀ ਵਿੱਚ ਉਹਨਾਂ ਨੇ ਲਿਖੀ। ਤਲਖੀਆਂ ਰੰਗੀਨੀਆਂ ਉੱਨੀ ਸੌ ਸੱਠ ਈਸਵੀ ਵਿੱਚ, ਦੁੱਧ ਪੱਧਰੀ ਦੁੱਧ ਪੱਥਰੀ ਸੌਰੀ ਉੱਨੀ ਸੌ ਇਕਾਹਠ ਈਸਵੀ ਵਿੱਚ, ਅਧੂਰਾ ਆਦਮੀ ਉੱਨੀ ਸੌ ਤਰੇਹਠ ਈਸਵੀ ਵਿੱਚ, ਲਹੂ ਤੇ ਨਕਸ਼ ਉੱਨੀ ਸੌ ਤਿਹੱਤਰ ਈਸਵੀ ਵਿੱਚ। ਸਭ ਤੋਂ ਪਹਿਲੀ ਕਾਵਿ ਸੰਗ੍ਰਹਿ, ਕਾਵਿ ਰਚਨਾ ਹੈ ਜੀ ਰੁੱਤਾਂ ਰਾਂਗਲੀਆਂ। ਕਦੋਂ ਲਿਖੀ ਗਈ? ਉੱਨੀ ਸੌ ਸਤਵੰਜਾ ਈਸਵੀ ਵਿੱਚ। ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ। ਇਸ ਤੋਂ ਇਲਾਵਾ ਕਾਵਿ ਰਚਨਾਵਾਂ ਤੇ ਸੰਨ ਦਿੱਤੇ ਨੇ, ਉਹ ਤੁਸੀਂ ਯਾਦ ਰੱਖਣੇ ਹਨ। ਛਾਂਗਿਆ ਰੁੱਖ ਉੱਨੀ ਸੌ ਪਚੱਤਰ ਈਸਵੀ, ਸ਼ੀਸ਼ੇ ਦਾ ਜੰਗਲ ਉੱਨੀ ਸੌ ਅੱਸੀ ਈਸਵੀ, ਜੰਜੀਰਿਆਂ ਵਿੱਚ ਘਿਰਿਆ ਸਮੁੰਦਰ ਉੱਨੀ ਸੌ ਨੱਬੇ ਈਸਵੀ ਤੇ ਚੁਨੁਕਰੀ ਸ਼ਾਮ ਉੱਨੀ ਸੌ ਨੱਬੇ ਈਸਵੀ। ਭਾਵ ਉੱਨੀ ਸੌ ਨੱਬੇ ਵਿੱਚ ਉਹਨਾਂ ਨੇ ਦੋ ਰਚਨਾਵਾਂ ਕੀਤੀਆਂ ਹਨ।
ਜੇਕਰ ਅਜੇ ਤੱਕ ਤੁਸੀਂ ਮੇਰਾ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਕਿਰਪਾ ਕਰਕੇ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਹੁਣ ਗੱਲਬਾਤ ਕਰ ਰਹੇ ਸੀ ਅਸੀਂ ਆਧੁਨਿਕ ਕਵੀ ਜਗਤਾਰ ਦੇ ਬਾਰੇ, ਜਿਨ੍ਹਾਂ ਦੀਆਂ ਕਾਵਿ ਰਚਨਾਵਾਂ ਤੇ ਉਹਨਾਂ ਦੇ ਸੰਨ ਦੱਸੇ ਜਾ ਰਹੇ ਹਨ। ਸੋ ਅਗਲੀ ਉਹਨਾਂ ਦੀ ਕਾਵਿ ਰਚਨਾ ਹੈ ਜੀ ਜੁਗਨੂ ਦੀ ਦੀਵਾ ਤੇ ਦਰਿਆ ਉੱਨੀ ਸੌ ਬਾਨਵੇਂ ਈਸਵੀ ਵਿੱਚ, ਅੱਖਾਂ ਵਾਲੀਆਂ ਪੈੜਾਂ ਉੱਨੀ ਸੌ ਨੜਿਨਵੇਂ ਈਸਵੀ ਵਿੱਚ, ਮੇਰੇ ਅੰਦਰ ਇੱਕ ਸਮੁੰਦਰ ਦੋ ਹਜ਼ਾਰ ਇੱਕ ਈਸਵੀ ਵਿੱਚ, ਪ੍ਰਵੇਸ਼ ਦਵਾਰ ਦੋ ਹਜ਼ਾਰ ਤਿੰਨ ਈਸਵੀ ਵਿੱਚ ਤੇ ਮੋਮ ਦੇ ਲੋਕ, ਜਿਹੜੀ ਕਿ ਉਸ ਦੀ ਆਖਰੀ ਰਚਨਾ ਸੀ, ਦੋ ਹਜ਼ਾਰ ਛੇ ਈਸਵੀ ਵਿੱਚ ਉਹਨਾਂ ਨੇ ਲਿਖੀ ਹੈ। ਪਹਿਲੀ ਰਚਨਾ ਰੁੱਤਾਂ ਰਾਂਗਲੀਆਂ ਉੱਨੀ ਸੌ ਸਤਵੰਜਾ ਈਸਵੀ ਵਿੱਚ ਉਹਨਾਂ ਦੁਆਰਾ ਲਿਖੀ ਗਈ ਤੇ ਆਖਰੀ ਮੋਮ ਦੇ ਲੋਕ ਉਹਨਾਂ ਦੁਆਰਾ ਦੋ ਹਜ਼ਾਰ ਛੇ ਈਸਵੀ ਦੇ ਵਿੱਚ ਜੋ ਹੈ ਇਸ ਦੀ ਰਚਨਾ ਕੀਤੀ ਗਈ। ਕਾਵਿ ਰਚਨਾਵਾਂ ਤੇ ਸੰਨ ਦਿੱਤੇ ਨੇ। ਇਹ ਕੁਐਸਚਨ ਬੜਾ ਹੀ ਇੰਪੋਰਟੈਂਟ ਹੈ, ਕਿਉਂਕਿ ਕਈ ਵਾਰੀ ਸੰਨ ਦੇ ਕੇ ਕਾਵਿ ਰਚਨਾ ਪੁੱਛੀ ਜਾਂਦੀ ਹੈ, ਕਈ ਵਾਰੀ ਕਾਵਿ ਰਚਨਾ ਕਦੋਂ ਲਿਖੀ ਗਈ ਇਹ ਪ੍ਰਸ਼ਨ ਪੁੱਛਿਆ ਜਾਂਦਾ ਹੈ। ਸੋ ਲਗਭਗ ਉਹਨਾਂ ਨੇ ਚੌਦਾਂ ਦੇ ਕਰੀਬ ਜੋ ਹੈ ਆਪਾਂ ਨੂੰ ਕਾਵਿ ਸੰਗ੍ਰਹਿ ਦਿੱਤੇ। ਹੁਣ ਉਹਨਾਂ ਦੇ ਸਨਮਾਨਾਂ ਦੀ ਗੱਲ ਕਰੀਏ ਤਾਂ ਪੰਜਾਬ ਆਰਟਸ ਕੌਂਸਲ ਵੱਲੋਂ ਉਹਨਾਂ ਨੂੰ ਇੱਕ ਇਨਾਮ ਮਿਲਿਆ ਉੱਨੀ ਸੌ ਅੱਸੀ ਈਸਵੀ ਵਿੱਚ। ਭਾਸ਼ਾ ਵਿਭਾਗ ਸ਼੍ਰੋਮਣੀ ਕਵੀ ਪੁਰਸਕਾਰ ਉੱਨੀ ਸੌ ਇਕਾਨਵੇਂ ਈਸਵੀ ਵਿੱਚ ਉਹਨਾਂ ਨੂੰ ਪ੍ਰਾਪਤ ਹੋਇਆ। ਕਮੈਂਟ ਬਾਕਸ ਵਿੱਚ ਜਾ ਕੇ ਤੁਸੀਂ ਜ਼ਰੂਰ ਲਿਖਣਾ ਹੈ ਕਿ ਮੇਰੇ ਦੁਆਰਾ ਕਰਾਇਆ ਵਿਸ਼ਾ ਤੁਹਾਡੇ ਲਈ ਕਿੰਨਾ ਕੁ ਸਾਰਥਕ ਸਿੱਧ ਹੋ ਰਿਹਾ ਹੈ। ਮੇਰੇ ਚੈਨਲ ਦਾ ਉਦੇਸ਼ ਘੱਟ ਸਮੇਂ 'ਚ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਦੇਣਾ ਹੈ। ਕਰਤਾਰ ਸਿੰਘ ਧਾਲੀਵਾਲ ਪੁਰਸਕਾਰ ਉੱਨੀ ਸੌ ਬਾਨਵੇਂ ਈਸਵੀ, ਭਾਰਤੀ ਸਾਹਿਤ ਪੁਰਸਕਾਰ ਅਕੈਡਮੀ ਪੁਰਸਕਾਰ ਉੱਨੀ ਸੌ ਪਚਾਨਵੇਂ ਈਸਵੀ। ਕਿਹੜੀ ਪੁਸਤਕ ਤੇ? ਜੁਗਨੂ ਦੀਵਾ ਤੇ ਦਰਿਆ ਪੁਸਤਕ ਤੇ, ਜਿਹੜੀ ਉੱਨੀ ਸੌ ਬਾਨਵੇਂ ਈਸਵੀ ਚ ਉਹਨਾਂ ਨੇ ਰਚਨਾ ਕੀਤੀ ਤੇ ਉਹਨਾਂ ਦੀ ਮੌਤ ਤੀਹ ਮਾਰਚ ਦੋ ਹਜ਼ਾਰ ਦਸ ਈਸਵੀ ਵਿੱਚ ਹੋਈ। ਸੋ ਉਹਨਾਂ ਦਾ ਜੀਵਨ ਕਾਲ ਕਿੰਨਾ ਬਣਦਾ ਹੈ ਜੀ? ਉੱਨੀ ਸੌ ਪੈਂਤੀ ਤੋਂ ਦੋ ਹਜ਼ਾਰ ਦਸ ਈਸਵੀ ਵਿੱਚ। ਉਹਨਾਂ ਦੀ ਪਹਿਲੀ ਰਚਨਾ ਰੁੱਤਾਂ ਰਾਂਗਲੀਆਂ ਉੱਨੀ ਸੌ ਸਤਵੰਜਾ ਈਸਵੀ ਵਿੱਚ ਪ੍ਰਕਾਸ਼ਿਤ ਹੋਈ। ਭਾਰਤੀ ਸਾਹਿਤ ਪੁਰਸਕਾਰ, ਅਕੈਡਮੀ ਪੁਰਸਕਾਰ ਜੁਗਨੂ ਦੀਵਾ ਤੇ ਦਰਿਆ ਤੇ ਉੱਨੀ ਸੌ ਪਚਾਨਵੇਂ ਈਸਵੀ ਵਿੱਚ ਉਹਨਾਂ ਨੂੰ ਦਿੱਤਾ ਗਿਆ। ਹੁਣ ਹੋਰ ਮਹੱਤਵਪੂਰਨ ਗੱਲਬਾਤ ਕਰਦੇ ਹਾਂ ਜਿਨ੍ਹਾਂ ਚੋਂ ਪ੍ਰਸ਼ਨ ਆਉਂਦੇ ਹਨ ਜੀ। ਜਗਤਾਰ ਨੇ ਆਪਣਾ ਕਾਵਿਕ ਸਫ਼ਰ ਗੀਤਕਾਰ ਦੇ ਤੌਰ ਤੇ ਸ਼ੁਰੂ ਕੀਤਾ। ਪਹਿਲਾਂ ਉਹਨਾਂ ਨੇ ਗੀਤਾਂ ਦੀ ਰਚਨਾ ਲਿਖਣੀ ਸ਼ੁਰੂ ਕੀਤੀ। ਉਸਨੇ ਅਨੁਵਾਦ, ਆਲੋਚਨਾ ਤੇ ਸੰਪਾਦਨ ਵਿੱਚ ਵੀ ਕੰਮ ਕੀਤਾ। ਕਈ ਭਾਸ਼ਾਵਾਂ ਤੋਂ ਪੁਸਤਕਾਂ ਅਨੁਵਾਦ ਕੀਤੀਆਂ, ਆਲੋਚਨਾ ਕੀਤੀ ਤੇ ਸੰਪਾਦਨ ਦਾ ਕੰਮ ਵੀ ਕੀਤਾ।
ਪੁਰਾਤਨ ਸਿੱਕਿਆਂ, ਮੰਦਰਾਂ ਆਦਿ ਬਾਰੇ ਖੋਜ ਕਰਨਾ, ਯਾਤਰਾਵਾਂ ਕਰਨ ਤੇ ਫੋਟੋਗ੍ਰਾਫੀ ਉਹਨਾਂ ਦੇ ਸ਼ੌਂਕ ਸਨ। ਜਗਤਾਰ ਦੀਆਂ ਰਚਨਾਵਾਂ ਦੇ ਵਿਸ਼ੇ ਰੋਮਾਂਸ ਤੇ ਜੀਵਨ ਦੀਆਂ ਤਲਖ ਹਕੀਕਤਾਂ ਹਨ। ਇਸ ਚੈਨਲ ਤੇ ਮੈਂ ਤੁਹਾਨੂੰ ਪੰਜਾਬੀ ਹਿਸਟਰੀ ਤੇ ਸਿਵਿਕਸ ਦੀ ਮੌਕ ਟੈਸਟ ਵੀ ਕਰਵਾ ਰਹੀ ਹਾਂ, ਜੋ ਤੁਹਾਡੇ ਪੇਪਰ ਦੀ ਤਿਆਰੀ 'ਚ ਕਾਫੀ ਸਹਾਇਕ ਸਿੱਧ ਹੋਣਗੇ। ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਜਗਤਾਰ ਨੇ ਆਧੁਨਿਕ ਜੀਵਨ ਵਿੱਚ ਫੈਲੇ ਪਖੰਡ ਤੇ ਦੰਭ ਦੇ ਵਿਰੁੱਧ ਖੂਬ ਕਲਮ ਚਲਾਈ। ਜਗਤਾਰ ਨੇ ਆਪਣੀ ਪਹਿਚਾਨ ਗਜ਼ਲਕਾਰ ਦੇ ਤੌਰ ਤੇ ਕਾਇਮ ਕੀਤੀ ਹੈ। ਸ਼ੁਰੂਆਤੀ ਦੌਰ 'ਚ ਉਹਨਾਂ ਨੇ ਗੀਤ ਲਿਖੇ ਹੈ, ਲੇਕਿਨ ਉਹਨਾਂ ਦੀ ਸਥਾਪਨਾ, ਉਹਨਾਂ ਦੀ ਪਹਿਚਾਨ ਇੱਕ ਜੋ ਹੈ ਗਜ਼ਲਕਾਰ ਦੇ ਤੌਰ ਤੇ ਕੀਤੀ ਗਈ ਹੈ। ਤਾਂ ਉਹ ਗਜ਼ਲਾਂ ਲਿਖਦੇ ਸਨ ਜਗਤਾਰ। ਅਗਲਾ ਪ੍ਰਸ਼ਨ ਉਹਨਾਂ ਬਾਰੇ ਹੈ ਜੀ। ਉਹ ਇੱਕ ਪ੍ਰਗਤੀਸ਼ੀਲ ਤੇ ਇਨਕਲਾਬੀ ਸ਼ਾਇਰ ਸੀ। ਜਗਤਾਰ ਤਰਾਸਦੀ ਨੂੰ ਪੇਸ਼ ਕਰਨ ਵਾਲਾ ਕਵੀ ਹੈ। ਦੁਖਾਂਤ ਨੂੰ, ਤਰਾਸਦੀ ਨੂੰ ਆਪਣੀਆਂ ਰਚਨਾਵਾਂ 'ਚ, ਆਪਣੀਆਂ ਕਵਿਤਾਵਾਂ ਦਾ ਵਿਸ਼ਾ ਜੋ ਹੈ ਉਸ ਨੇ ਬਣਾਇਆ ਹੈ। ਪ੍ਰਗਤੀਸ਼ੀਲ ਤੇ ਇਨਕਲਾਬੀ ਸੁਭਾਅ ਦਾ ਜੋ ਗਜ਼ਲਕਾਰ, ਇੱਕ ਸ਼ਾਇਰ, ਇੱਕ ਕਵੀ ਹੈ। ਕੌਣ? ਜਗਤਾਰ। ਜਗਤਾਰ ਨੂੰ ਪੰਜਾਬੀ ਵਿੱਚ ਲਿਖਣ ਦੀ ਪ੍ਰੇਰਣਾ ਕਿਹਨਾਂ ਤੋਂ ਪ੍ਰਾਪਤ ਹੋਈ? ਸਾਧੂ ਸਿੰਘ ਹਮਦਰਦ ਤੋਂ। ਤੇ ਜਗਤਾਰ ਤੀਜੇ ਦੌਰ ਦਾ ਕਵੀ ਸੀ। ਜਗਤਾਰ ਤੀਜੇ ਦੌਰ ਦਾ ਕਵੀ ਸੀ। ਜਗਤਾਰ ਨੇ ਅਰਬੀ, ਫਾਰਸੀ ਤੇ ਸੰਸਕ੍ਰਿਤ ਦੇ ਦੋ ਸੌ ਸ਼ਬਦਾਂ ਤੇ ਮੁਹਾਵਰਿਆਂ ਦਾ ਪੰਜਾਬੀ ਰੂਪਾਂਤਰਨ ਕੀਤਾ ਹੈ। ਦੇਖੋ, ਗਲਤੀ ਨਾਲ ਗੱਲ ਲਿਖੀ ਗਈ, ਉਹ ਤੀਜੇ ਦੌਰ ਦਾ ਕਵੀ ਸੀ ਜਾਂ ਤੀਜੇ ਦੌਰ ਦੀ ਜੋ ਕਵਿਤਾ ਹੈ ਉਸਨੇ ਲਿਖੀ ਹੈ। ਤਾਂ ਜਗਤਾਰ ਤੀਜੇ ਦੌਰ ਦਾ ਕਵੀ ਸੀ। ਜਗਤਾਰ ਨੂੰ ਗਜ਼ਲਾਂ ਦਾ ਉਸਤਾਦ ਕਿਹਾ ਜਾਂਦਾ ਹੈ। ਪਿਆਰ ਦਾ ਸਰੋਕਾਰ ਉਸ ਦੀਆਂ ਗਜ਼ਲਾਂ ਦੀ ਮੁੱਖ ਵਿਸ਼ੇਸ਼ਤਾ ਹੈ ਜਾਂ ਮੁੱਖ ਵਿਸ਼ਾ ਹੈ। ਇਸ ਤੋਂ ਇਲਾਵਾ ਗਜ਼ਲਾਂ ਵਿੱਚ ਉਸਨੇ ਪ੍ਰਕਿਰਤੀ ਤੇ ਅਣਵੰਡੇ ਪੰਜਾਬ ਦੇ ਸੱਭਿਆਚਾਰਕ ਤੇ ਭਾਸ਼ਾਈ ਵਿਰਸੇ ਨੂੰ ਪੇਸ਼ ਕੀਤਾ ਹੈ। ਭਾਵ ਅਣਵੰਡੇ ਪੰਜਾਬ ਦਾ ਦੁੱਖ ਤੇ ਸਾਡਾ ਅਣਵੰਡੇ ਪੰਜਾਬ ਦਾ ਸੱਭਿਆਚਾਰ ਤੇ ਜੋ ਸਾਡੀ ਭਾਸ਼ਾ ਸੀ, ਉਸ ਦੀ ਗੱਲਬਾਤ ਉਹਨਾਂ ਨੇ ਆਪਣੀ ਗਜ਼ਲਾਂ 'ਚ ਕੀਤੀ ਹੈ। ਗਜ਼ਲਾਂ ਦਾ ਮੁੱਖ ਵਿਸ਼ਾ ਵੀ ਕੀ ਹੈ? ਪਿਆਰ ਦਾ ਸਰੋਕਾਰ ਹੈ ਔਰ ਗਜ਼ਲਾਂ ਦਾ ਉਸਤਾਦ ਉਸ ਨੂੰ ਕਿਹਾ ਜਾਂਦਾ ਹੈ। ਸ਼ੀਸ਼ੇ ਦੇ ਜੰਗਲ, ਜਿਸ ਦੀ ਰਚਨਾ ਉਸਨੇ ਉੱਨੀ ਸੌ ਅੱਸੀ ਈਸਵੀ ਵਿੱਚ ਕੀਤੀ, ਗਜ਼ਲਕਾਰੀ ਦੀ ਪਹਿਲੀ ਪੁਸਤਕ ਹੈ। ਪਹਿਲਾਂ ਉਹਨਾਂ ਨੇ ਗੀਤ ਲਿਖੇ ਸਨ, ਤਾਂ ਗਜ਼ਲ ਦੀ ਪਹਿਲੀ ਪੁਸਤਕ ਦਾ ਨਾਂ ਹੈ ਜੀ ਸ਼ੀਸ਼ੇ ਦੇ ਜੰਗਲ। ਬੜਾ ਇੰਪੋਰਟੈਂਟ ਕੁਐਸਚਨ ਹੈ ਜੀ। ਤਲਖੀਆਂ ਰੰਗੀਨੀਆਂ ਉੱਨੀ ਸੌ ਸੱਠ ਵਿੱਚ ਗਜ਼ਲ, ਗੀਤ ਤੇ ਕਵਿਤਾਵਾਂ ਸ਼ਾਮਲ ਸਨ। ਇਸ ਪੁਸਤਕ ਵਿੱਚ ਉਸ ਦਾ ਰੁਝਾਨ ਕੀ ਰਿਹਾ ਹੈ? ਪ੍ਰਗਤੀਵਾਦੀ, ਮਾਰਕਸਵਾਦੀ ਰਿਹਾ ਹੈ। ਤਾਂ ਇਹਦੇ 'ਚ ਇੱਕ ਕਵਿਤਾ ਦੇ ਤਿੰਨੇ ਹੀ ਰੂਪ, ਗਜ਼ਲ, ਗੀਤ ਤੇ ਕਵਿਤਾ, ਕਿਸੇ ਵੀ ਸਾਹਿਤ ਰੂਪ ਦੇ ਤਿੰਨ ਰੂਪ ਨੇ, ਗਜ਼ਲ, ਗੀਤ ਤੇ ਕਵਿਤਾ ਨੂੰ ਤਲਖੀਆਂ ਰੰਗੀਨੀਆਂ, ਜਿਸ ਦੀ ਰਚਨਾ ਉੱਨੀ ਸੌ ਸੱਠ 'ਚ ਕੀਤੀ, ਉਸ ਨੇ ਪੇਸ਼ ਕੀਤਾ। ਜਗਤਾਰ ਦੇ ਪਾਲਣਹਾਰ ਮਾਤਾ ਪਿਤਾ ਸਰਦਾਰ ਜਵਾਹਰ ਸਿੰਘ ਤੇ ਲక్ష్ਮੀ ਦੇਵੀ ਸਨ ਔਰ ਜਨਮ ਉਹਨਾਂ ਨੂੰ ਕਿੰਨਾ ਨੇ ਦਿੱਤਾ ਹੈ? ਨੱਥਾ ਸਿੰਘ ਤੇ ਸ਼੍ਰੀਮਤੀ ਗੁਰਚਰਨ ਕੌਰ। ਜਗਤਾਰ ਇੱਕ ਮਾਨਵਤਾਵਾਦੀ ਸ਼ਾਇਰ ਸੀ। ਦੇਖੋ, ਕਈ ਵਾਰ ਪੁੱਛਿਆ ਜਾਏਗਾ ਕਿ ਉਹਨਾਂ ਦੇ ਪਾਲਣਹਾਰ ਮਾਤਾ ਪਿਤਾ ਕੌਣ ਸਨ, ਤਾਂ ਜਵਾਹਰ ਸਿੰਘ ਤੇ ਲక్ష్ਮੀ ਦੇਵੀ। ਬਹੁਤ ਹੀ ਇੰਪੋਰਟੈਂਟ ਤੇ ਹਟਵਾਂ ਕੁਐਸਚਨ ਹੈ ਜੀ ਇਹ। ਜਗਤਾਰ ਦੀ ਸਮੁੱਚੀ ਕਵਿਤਾ ਸਮਾਜਿਕ, ਰਾਜਸੀ, ਧਾਰਮਿਕ ਤੇ ਸੱਭਿਆਚਾਰਕ ਲਹਿਰਾਂ ਨਾਲ ਜੁੜੀ ਹੋਈ ਹੈ। ਸ਼ੁਰੂਆਤ ਦੇ ਵਿੱਚ ਜਗਤਾਰ ਨੇ ਪਪੀਹਾ ਦੇ ਨਾਂ ਹੇਠ ਕਵਿਤਾਵਾਂ ਲਿਖੀਆਂ। ਇਹ ਵੀ ਇੰਪੋਰਟੈਂਟ ਹੈ ਜੀ। ਸ਼ੁਰੂਆਤੀ ਦੌਰ ਵਿੱਚ ਜਗਤਾਰ ਨੇ ਕਿਸ ਨਾਂ ਹੇਠ ਕਵਿਤਾ ਲਿਖੀ? ਤਾਂ ਪਪੀਹਾ ਨਾਂ ਹੇਠ ਉਸਨੇ ਆਪਣੀਆਂ ਕਾਵ ਰਚਨਾਵਾਂ ਜੋ ਹੈ ਲਿਖਣੀਆਂ ਸ਼ੁਰੂ ਕੀਤੀਆਂ ਹਨ। ਬੜਾ ਹੀ ਇੰਪੋਰਟੈਂਟ ਕੁਐਸਚਨ ਹੈ। ਇਹ ਜੋ ਮਹੱਤਵਪੂਰਨ ਗੱਲਾਂ ਕਰਾ ਰਹੀ ਹਾਂ, ਇਹਨਾਂ ਵਿੱਚੋਂ ਹੀ ਜੋ ਹੈ ਪ੍ਰਸ਼ਨ ਪੁੱਛੇ ਜਾਂਦੇ ਹਨ। ਅਗਲਾ ਤੇ ਲਾਸਟ ਪ੍ਰਸ਼ਨ, ਪਾਕਿਸਤਾਨ ਵਿੱਚ ਉਸ ਦੀਆਂ ਚੋਣਵੀਆਂ ਕਵਿਤਾਵਾਂ ਦਾ ਸੰਗ੍ਰਹਿ ਕੀ ਹੈ? ਕਹਿਕਸ਼ਾਂ ਸਿਰਲੇਖ ਹੇਠ ਛਪਿਆ। ਚੁਨੁਕਰੀ ਸ਼ਾਮ, ਜਿਸ ਦੀ ਰਚਨਾ ਉਸਨੇ ਕਦੋਂ ਕੀਤੀ? ਉੱਨੀ ਸੌ ਨੱਬੇ ਚ। ਸ਼ਾਬਾਸ਼। ਪੁਸਤਕ ਪੰਜਾਬ ਸੰਕਟ ਨੂੰ ਪੇਸ਼ ਕਰਦੀ ਹੈ। ਜਗਤਾਰ, ਜਿਸ ਦਾ ਜੀਵਨ ਕਾਲ ਉੱਨੀ ਸੌ ਪੈਂਤੀ ਤੋਂ ਦੋ ਹਜ਼ਾਰ ਦਸ ਈਸਵੀ, ਜਨਮ ਦੇਣ ਵਾਲੇ ਮਾਤਾ ਪਿਤਾ ਨੱਥਾ ਸਿੰਘ ਤੇ ਗੁਰਚਰਨ ਕੌਰ, ਪਾਲਣ ਵਾਲੇ ਜਵਾਹਰ ਸਿੰਘ ਤੇ ਲక్ష్ਮੀ ਦੇਵੀ। ਉਹਨਾਂ ਦਾ ਪਹਿਲਾ ਕਾਵਿ ਸੰਗ੍ਰਹਿ ਰੁੱਤਾਂ ਰਾਂਗਲੀਆਂ ਉੱਨੀ ਸੌ ਸਤਵੰਜਾ ਈਸਵੀ ਵਿੱਚ ਪ੍ਰਕਾਸ਼ਿਤ ਹੋਇਆ। ਉਹਨਾਂ ਨੇ ਪਹਿਲਾਂ ਗੀਤਕਾਰ ਦੇ ਤੌਰ ਤੇ ਰਚਨਾ ਕੀਤੀ, ਬਾਅਦ ਚੋਂ ਇੱਕ ਗਜ਼ਲਕਾਰ ਦੇ ਤੌਰ ਤੇ ਪ੍ਰਸਿੱਧੀ ਪ੍ਰਾਪਤ ਕੀਤੀ। ਸੋ ਅੱਜ ਦੀ ਜੋ ਵੀਡੀਓ ਸੀ ਆਧੁਨਿਕ ਕਵੀ ਜਗਤਾਰ ਬਾਰੇ ਸੀ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਇਸ ਤੋਂ ਇਲਾਵਾ Facebook ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ, ਪੇਪਰ ਦੀ ਤਿਆਰੀ ਕਰੋ। ਧੰਨਵਾਦ।